ਦੇਖ ਲਾ, ਮੀਂਹ ਕਣੀ ਦਾ ਮੌਸਮ ਆ, ਫੇਰ ਵੀ ਇਹਨੂੰ ਘਰੇ ਟੇਕ ਨਹੀਂ। ਹੁਣ ਖਨੀ ਕਿੱਥੋਂ ਸ਼ਾਪਿੰਗ ਕਰਕੇ ਆਈ ਆ। ਗਰਮ ਸਰਦ ਹੋ ਜੂਗੀ, ਕਣੀਆਂ ਪੈ ਜਾਣਗੀਆਂ, ਗਰਮੀ ਦਾ ਮੌਸਮ ਆ, ਫੇਰ ਇੱਥੇ ਖੜਪੱਟੀ ਲੈ ਕੇ ਪੈ ਜੂਗੀ, ਫੇਰ ਸੰਭੂਗੀ ਸੱਸ।
ਨਾ ਆਂਟੀ, ਆ ਸ਼ਾਪਿੰਗ ਕਰਕੇ ਕਾਦੀ ਆਈ ਆ?
ਕਰਕੇ ਆਈ ਆ ਇਹ। ਇਹਦੇ ਮਾਪਿਓ ਦੀ ਗੋਲਡਨ ਜੁਬਲੀ ਆ, ਉਹਦੇ ਪਿੱਛੇ ਭੱਜੀ ਫਿਰਦੀ ਆ।
ਆ ਲਫਾਫੇ ਤਾਂ ਦੇਖ ਕਿਵੇਂ ਭਰੇ ਹੋਏ ਲੱਗਦੇ ਨੇ। ਪੇਕਿਆਂ ਤੇ ਲਟਾਉਣ ਲੱਗੀ ਤਾਂ ਜਮਾ ਹੀ ਨਹੀਂ ਸੋਚਦੀ।
ਚੁੱਪ ਕਰ ਜਾ, ਜੇ ਸੁਣ ਲਿਆ ਤਾਂ ਕਲੇਸ਼ ਕਰੂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਭਾਬੀ, ਗੱਲ ਤਾਂ ਸੁਣ ਲੈ।
ਉਹ ਮੈਂ ਆਉਣੀ ਆ ਵਾਸ਼ਰੂਮ ਜਾ ਕੇ।
ਲੈ।
ਦੇਖ ਤਾਂ ਕੀ ਲੈ ਕੇ ਆਈ ਆ। ਉੱਠ।
ਆ ਹੀ ਨਾ ਜਾਵੇ ਉੱਤੋਂ।
ਇਹ ਲਿਆਈ ਆ, ਦੇਖ ਲੈ, ਆਹ ਇਹਦੀ ਮਾਂ ਦੇ ਪਾਉਣ ਵਾਲੇ ਆ। ਆ ਦੇਖ ਲੈ ਕਿੰਨੇ ਗੂੜੇ ਰੰਗ ਦੇ ਆਈ ਆ, ਜਿਵੇਂ ਕੁੜੀਆਂ ਚਿੜੀਆਂ ਵਾਸਤੇ ਲਿਆਈ ਹੁੰਦੀ।
ਆਹ ਪੱਗਾਂ ਨੇ।
100 ਰੁਪਏ ਮੀਟਰ ਵਾਲੀ ਪੱਗਾਂ ਨੇ।
ਆਹ ਸੂਟ ਤਾਂ ਮੈਂ ਘੁਮਾਰ ਮੰਡੀ ਦੇਖੇ ਨੇ ਇਹਦੇ ਨਾਲ ਦੇ, ਆਹ 16-17 ਹਜ਼ਾਰ ਦਾ, ਤੇ ਆ ਵੀ ਕੋਈ ਲੈ, ਇਹ ਵੀ ਉੱਥੇ ਮਾਮੀ 13-14 ਹਜ਼ਾਰ ਦਾ ਤਾਂ ਸੀਗਾ ਹੀ, ਇਹ ਤਾਂ 30-35 ਹਜ਼ਾਰ ਦੇ ਗੇਟ 'ਚ ਚੰਗੇ ਹੀ ਪੈਸੇ ਉਡਾ ਕੇ ਆਈ ਆ।
ਪੱਗਾਂ ਤੇ ਵੀ ਲਾਇਆ ਈ। ਲੈ ਤਾਂ ਭੋਰਾ ਸ਼ਰਮ ਹੈ ਹੀ ਨਹੀਂ। ਮਾਂ ਪਿਓ ਤੇ ਖਰਚਣ ਲੱਗੀ ਤਾਂ ਸੋਚਦੀ ਨਹੀਂ, ਪਾ ਦੇ ਫਟਾਫਟ ਵਿੱਚੇ, ਆ ਨਾ ਜਾਵੇ ਹੁਣ।
ਮਾੜੀ ਦੁਕਾਨ ਤੇ ਥੋੜੀ ਜਾਂਦੀ ਐ ਪੇਕਿਆਂ ਖਾਤਰ ਤਾਂ।
ਕੁੜੀਆਂ ਚਿੜੀਆਂ ਵਾਲੇ ਸੂਟ ਲਿਆਈ ਆ ਮਾਂ ਵਾਸਤੇ, ਰੰਗ ਦੇ ਲੈ ਕੈਸੇ ਲਿਆਈ ਆ। ਇਹ ਹੈਗਾ ਸਿਆਣੇ ਬੰਦੇ ਦੇ ਪਾਉਣ ਵਾਲਾ? ਚੱਲ ਬਹਿ ਜਾ ਹੁਣ ਆ ਕੇ ਫਟਾਫਟ, ਜੇ ਆ ਗਈ ਤਾਂ ਕੁੜਕੜ ਕਰੂਗੀ, ਫਿਰ ਬੋਲਣੋਂ ਵੀ ਨਹੀਂ ਹਟਣਾ, ਦੇਖਦੀ ਵੀ ਨਹੀਂ ਬੋਲਣ ਲੱਗੀ।
ਫੇਰ ਤਾਂ ਬੁੜੀਆਂ ਵਾਂਗੂ ਬੜਬੜ ਸ਼ੁਰੂ ਹੋ ਜਾਂਦੀ ਆ। ਆ ਦੇਖ ਲੈ ਮੰਮੀ, ਹੁਣ ਆ ਰੁੱਗ ਭਰ ਕੇ ਨੋਟਾਂ ਦਾ ਉਹਦੇ ਪੇਕਿਆਂ ਦੇ ਤਾਂ ਬਥੇਰਾ ਫੂਕ ਆਈ ਇਹ। ਨਾ ਆਪਣੇ ਮਾਪਿਓ ਦੇ ਵਿਆਹ ਦੀ ਗੋਲਡਨ ਜੁਬਲੀ ਤੈਨੂੰ ਬਥੇਰੀ ਚੇਤੇ ਰਹਿ ਗਈ, ਤੇਰਾ ਇਹਨੂੰ ਕਦੇ ਕੋਈ ਤੀਜ ਤਿਉਹਾਰ ਚੇਤੇ ਆਇਆ ਆ?
ਹਾੜੀ ਜਾਵੇ ਸੌਣੀ ਜਾਵੇ, ਮੇਰੇ ਲਈ ਤਾਂ ਕਦੇ ਇੱਕ ਲੀਰ ਨਹੀਂ ਖਰੀਦੀ। ਜੇ ਨੋਹਾਂ ਧੀਆਂ ਬਣ ਜਾਣ ਤਾਂ ਧੀਆਂ ਨੂੰ ਕੌਣ ਯਾਦ ਕਰੇ?
ਇਹਦਾ ਮਤਲਬ ਤਾਂ ਇਹ ਆਪਣੇ ਪੇਕਿਆਂ ਦਾ ਹੀ ਕਰਨ ਜਾਣਦੀ ਆ, ਤੁਹਾਨੂੰ ਤਾਂ ਇਹ ਟਿੱਚ ਨਹੀਂ ਜਾਣਦੀ।
ਗੱਲ ਤਾਂ ਤੇਰੀ ਬਿਲਕੁਲ ਠੀਕ ਆ, ਪਰ ਕੀ ਕਰਾਂ, ਮੂੰਹ ਤੇ ਛਿੱਕਲੀ ਲਾਈ ਹੋਈ ਆ। ਨੋਹਾਂ ਤੋਂ ਡਰ ਡਰ ਟਾਈਮ ਕੱਢੀ ਦਾ, ਅੱਜ ਕੱਲ ਜ਼ਮਾਨਾ ਨਹੀਂ ਹੈ, ਫਿਰ ਤੋਂ ਪੁੱਠਾ ਹੀ ਬੋਲਦੀਆਂ ਨੇ।
ਉਹ ਕੀ ਗੱਲ ਬੇਬੇ, ਐ ਮੱਥੇ ਤੇ ਹੱਥ ਧਰੀ ਬੈਠੀ ਐ? ਕੋਈ ਮਾੜਾ ਸੁਨੇਹਾ ਆ ਗਿਆ ਕਿਤੋਂ?
ਮਾੜਾ ਕਾਹਦਾ, ਸੁਨੇਹਾ ਤਾਂ ਚੰਗਾ ਹੀ ਆ। ਤੁਸੀਂ ਤਾਂ ਮੈਨੂੰ ਘਰ ਚ ਮਾੜੀ ਬਣਾਇਆ ਪਿਆ, ਕੋਈ ਪੁੱਛ ਨਹੀਂ ਗਿੱਛ ਨਹੀਂ।
ਐਵੇਂ ਵਹਿਮ ਨਾ ਕਰ ਤੂੰ ਬੇਬੇ, ਤੂੰ ਤਾਂ ਘਰ ਦਾ ਮੁੱਢ ਆ ਨਾ, ਤੈਨੂੰ ਕਿਵੇਂ ਐਰੇ ਗੈਰੇ ਜਾਂ ਫਾਲਤੂ ਸੀ ਸਮਝਾਂਗੇ? ਸਭ ਤੋਂ ਇੰਪੋਰਟੈਂਟ ਤੂੰ ਐ ਮੇਰੀ ਮਾਂ।
ਮਾਂ ਤਾਂ ਤੇਰੀ ਆ, ਉਹਦੀ ਥੋੜੀ ਆ, ਜਿਹੜੇ ਰੁਪਈਏ ਦੇਖ ਕਿਵੇਂ ਉਡਾਉਂਦੀ ਫਿਰਦੀ ਆ ਆਪਦੇ ਪੇਕਿਆਂ ਤੇ। ਆ ਹੁਣ ਆਪਦੀ ਮਾਂ ਵਾਸਤੇ ਦੇਖ ਐਦਾਂ ਦੇ ਸੂਟ ਲੈ ਕੇ ਆਈ ਆ, ਬਰੀ ਚ ਵੀ ਨਹੀਂ ਉਦਾਂ ਦੇ ਆਪਾਂ ਲਾਉਂਦੇ ਹੈਗੇ। 30-40 ਹਜ਼ਾਰ ਤੋਂ ਘੱਟ ਨਹੀਂ ਪੈਸੇ ਉਡਾ ਕੇ ਆਈ ਹੈਗੀ ਉਹ।
ਐਸ ਮਾਂ ਦੇ ਹੱਥ ਤਾਂ ਕਦੀ ਫੁੱਟੀ ਕੌਡੀ ਨਹੀਂ ਰੱਖੀ। ਇੰਨਾ ਫਰਕ ਕਰਦੀ ਆ ਮਾਂ ਤੇ ਸੱਸ ਦੇ ਵਿੱਚ।
ਜਦ ਨੋਹਾਂ ਨੀ ਧੀਆਂ ਬਣਦੀਆਂ, ਸੱਸਾਂ ਕੀ ਜਣਦਿਆਂ ਨੂੰ ਰੋਣ, ਉਹ ਧੀਆਂ ਕਿਵੇਂ ਬਣਾ ਲੈਣ?
ਉਹ ਤੁਸੀਂ ਐਵੇਂ ਨਾ ਖਰਚੇ ਨੂੰ ਮੂਹਰੇ ਰੱਖ ਕੇ ਉਹਨੂੰ ਭੰਡਣ ਦਾ ਬਹਾਨਾ ਨਾ ਲੱਭੋ। ਅੱਗੇ ਕਿੰਨੀ ਕੁ ਵਾਰੀ ਉਹ ਦੇ ਆਉਂਦੀ ਆ ਉਹਦੇ ਪੇਕਿਆਂ ਨੂੰ ਜਾਂ ਮਾਪਿਆਂ ਨੂੰ ਕੁਛ? ਓਏ ਇਸ ਵਾਰੀ ਤਾਂ ਸੈਲੀਬ੍ਰੇਟ ਕਰ ਰਿਹਾ ਵਧੀਆ ਵੱਡੇ ਪੱਧਰ ਤੇ, ਕਿਉਂਕਿ ਉਹਨਾਂ ਦੇ ਵਿਆਹ ਦੀ 50ਵੀਂ ਵਰ੍ਹੇਗੰਢ ਹੈ। ਉਹ ਤਾਂ ਲੈ ਖਰੀਦਦਾਰੀ ਕੀਤੀ ਉਹਨੇ ਮਾੜੀ, ਮੇਰਾ ਖਿਆਲ ਇੱਕ ਦੋ ਮਸਾ ਸੂਟ ਇਹਨੇ ਕਿਹਾ ਸੀ ਵੀ ਲੈ ਲਵਾਂ, ਮੈਂ ਕਿਹਾ ਚੱਲ ਲੈ ਲਾ, ਬਹਾਨੇ ਨਾਲ ਹੀ ਤਾਂ ਧੀਆਂ ਆਪਦੇ ਮਾਪਿਆਂ ਨੂੰ ਦੇ ਸਕਦੀਆਂ, ਮਾਪੇ ਤਾਂ ਹਰ ਟਾਈਮ ਉਹਨਾਂ ਨੂੰ ਦਿੰਦੇ ਹੀ ਦਿੰਦੇ ਨੇ।
ਪੁੱਤ, ਮੇਰੀ ਗੱਲ ਧਿਆਨ ਨਾਲ ਸੁਣ, ਦੋ ਸੂਟ ਤਾਂ ਥੋੜੇ ਨੇ, ਪੰਜ ਸੂਟ ਚਾਹੀਦੇ ਆ ਘੱਟੋ ਘੱਟ, ਨਾਲ ਜੋੜੇ ਜਾਮੇ ਪਿਓ ਦੇ ਵੀ ਚਾਹੀਦੇ ਨੇ, ਪੈਂਟਾਂ, ਕਮੀਜ਼ਾਂ, ਪੱਗਾਂ, ਰੁਮਾਲ, ਜਰਾਬਾਂ ਨਾਲ ਲਾ ਕੇ, ਨਾਲ ਉੱਤੇ ਹਜ਼ਾਰ ਹਜ਼ਾਰ, 1100-1100 ਰੁਪਈਆ ਵੀ ਚਾਹੀਦਾ।
ਲੈ ਮੰਮੀ, 1100 ਕਾਹਨੂੰ, 5100 ਰਖਾਇਓ, ਨਾਲੇ ਹਰੇਕ ਸੂਟ ਦੇ ਨਾਲ ਪੈਸੇ ਰਖਾਇਓ। ਕੋਈ ਮਾੜਾ ਮੋਟਾ ਰਿਸ਼ਤਾ, ਧੀ ਅਕਸਰ ਨੂੰ ਉਹਨਾਂ ਦੀ ਮਾਂ ਪਿਓ ਦਾ ਹੀ ਕਰਨਾ ਆ।
ਗੱਲ ਤਾਂ 100 ਆਨੇ ਸਿਆਣੀ ਕੀਤੀ ਆ ਤੁਸੀਂ। ਸਿਆਣਾ ਬੰਦਾ ਸਿਆਣੀ ਹੀ ਗੱਲ ਕਰਦਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਸੂਟਾਂ ਤੇ ਪੈਸੇ ਵੀ ਲਾਉਣੇ ਨੇ, ਤੇ ਆਹ ਕੱਲੀ ਪੱਗ ਨਾਲ ਨਹੀਂ ਸਰਨਾ, ਆ ਜੋੜਾ ਜਾਮਾ, ਪੈਂਟ ਸ਼ਰਟ, ਰੁਮਾਲ, ਆ ਜਰਾਬਾਂ, ਸਾਰਾ ਕੁਝ ਹੀ ਲਾਉਣਾ ਪੈਣਾ।
ਲੈ ਦੇਖ ਲੈ, ਮੈਂ ਤਾਂ ਟੌਂਚ ਮਾਰੀ ਸੀ, ਸੱਚੀ ਤਿਆਰ ਹੋ ਗਈ। ਇੱਕ ਤਾਂ ਸੀ ਕਮਲੀ, ਇੱਕ ਪੈ ਗਈ ਸਿਵਿਆਂ ਦੇ ਰਾਹ।
ਹੋਰ ਨਾ ਭਾਬੀ, ਤੈਨੂੰ ਉਹਦੇ ਪੇਕੇ ਦੀਂਦੀ ਆ, ਮੇਰੀ ਮਾਂ ਨੀ ਤੈਨੂੰ ਕਦੇ ਦੀਂਦੀ? ਕਿੰਨੇ ਦਿਨ ਤਿਉਹਾਰ ਲੰਘਦੇ ਨੇ, ਕਦੇ ਤੂੰ ਉਹਨੂੰ ਕੁਛ ਲੈ ਕੇ ਦਿੱਤਾ ਆ?
ਨਾ ਮੈਂ ਕਿਉਂ ਲੈ ਕੇ ਦੇਵਾਂ ਇਹਨਾਂ ਨੂੰ ਕੁਛ? ਜਿਉਂਦਾ ਰਵੇ ਇਹਨਾਂ ਦਾ ਪੁੱਤ ਤੇ ਨਾਲੇ ਧੀ, ਜਿਹੜੇ ਲੈ ਦਿੰਦੇ ਨੇ ਇਹਨਾਂ ਨੂੰ। ਆ ਤਿਉਹਾਰ ਤਾਂ ਛੱਡੋ, ਇਹਨਾਂ ਨੂੰ ਤਾਂ ਤੁਸੀਂ ਬਿਨਾਂ ਤਿਉਹਾਰ ਤੋਂ ਵੀ ਲੈ ਕੇ ਦਿੰਦੇ ਰਹਿੰਦੇ ਹੋ। ਤੂੰ ਆਪਦੀ ਮਾਂ ਨੂੰ ਇੰਨਾ ਕੁਛ ਲੈ ਦਿੰਨੀ ਆ, ਮੈਂ ਕਦੇ ਤੈਨੂੰ ਕੁਛ ਕਿਹਾ? ਨਾ ਮੇਰੀ ਮਾਂ ਵਾਰੀ ਤੇਰਾ ਢਿੱਡ ਕਿਉਂ ਦੁਖਦਾ?
ਐਵੇਂ ਨਾ ਮੇਰੀ ਧੀ ਨੂੰ ਭੰਡ, ਨੇਮ ਚਕਾ ਲਾ। ਜੇ ਇਹਨੇ ਕਦੇ ਮੈਨੂੰ ਭੋਰਾ ਵੀ ਕੋਈ ਚੀਜ਼ ਲੈ ਕੇ ਦਿੱਤੀ ਹੋਵੇ, ਧੀਆਂ ਵੀ ਕਦੇ ਮਾਵਾਂ ਨੂੰ ਲੈ ਕੇ ਦਿੰਦੀਆਂ ਨੇ? ਆ ਤਾਂ ਤੂੰ ਹੀ ਪੁੱਠੇ ਰਵੱਦ ਪਾਉਣ ਲੱਗੀ ਹੋਈ ਆ ਹੁਣ।
ਗੈਵੀ, ਲੈ ਆਈ ਸੂਟ ਜਿਹੜੇ ਮੰਮੀ ਦੇ ਸਟਿਚ ਕਰਵਾਉਣੇ ਸੀ ਮੇਰੇ ਤੋਂ ਤੂੰ? ਲੈ ਆਈ ਆ। ਆ ਉਹਨਾਂ ਸੂਟਾਂ ਦਾ ਹੀ ਤਾਂ ਕਜੀਆ ਪਿਆ ਹੋਇਆ।
ਆ ਦੇਖ ਲੈ ਹੁਣ, ਕੀ ਕਹਾਂ ਇਹਨੂੰ, ਮੈਨੂੰ ਦੱਸ। ਕੋਈ ਸਮਾ ਕੇ ਵੀ ਦਿੰਦਾ? ਕੱਪੜੇ ਸਮਾ ਕੇ ਵੀ ਦਊਗੀ, ਉਹ ਵੀ ਉਹਨਾਂ ਨੂੰ ਖਰਚਾ ਨਾ ਕਰਨਾ ਪਵੇ।
ਸੂਟ ਵੀ ਇੰਨੇ ਸੋਹਣੇ ਆ ਤੇ ਨਾਲੇ ਹੈਗੇ ਵੀ ਲਾਈਨਿੰਗ ਵਾਲੇ ਆ। 2000 ਰੁਪਏ ਤੋਂ ਘੱਟ ਲਾਈਨਿੰਗ ਵਾਲਾ ਸੂਟ ਦੀ ਸਵਾਈ ਨਹੀਂ ਹੈਗੀ। ਲੈ ਲੱਗ ਗਈ ਠੁੱਪੀ ਤੈਨੂੰ 4000 ਰੁਪਏ ਦੀ ਹੋਰ।
ਨਾ ਤੂੰ ਇਹਨਾਂ ਦੀਆਂ ਗੱਲਾਂ ਸੁਣ ਕੇ ਕਿਉਂ ਕਚੀਚੀਆਂ ਜਿਹੀਆਂ ਲਈ ਜਾਂਦੀ ਆ? ਗੱਲ ਤਾਂ ਇਹਨਾਂ ਦੀ 16 ਆਨੇ ਬਿਲਕੁਲ ਸਹੀ ਹੈ ਵੀ ਤੈਨੂੰ ਕਦੇ ਮੇਰੀ ਮਾਂ ਦਾ ਚੇਤਾ ਨਹੀਂ ਆਇਆ ਵੀ ਇਹਨੂੰ ਵੀ ਕਿਸੇ ਇਹਦੇ ਦਿਨ ਤਿਉਹਾਰ ਤੇ ਕੁਛ ਦੇਣਾ।
ਪੁੱਤ, ਸਮਝਾਵੇ ਕੌਣ? ਕਮਾਈ ਤਾਂ ਤੇਰੀ ਲੱਗਣੀ ਆ, ਇਹ ਤੋਂ ਤਾਂ ਬੱਲੇ ਬੱਲੇ ਵੀ ਨਹੀਂ ਕਰਵਾਈ ਜਾਂਦੀ।
ਝੂਠੀ ਬੱਲੇ ਬੱਲੇ ਦੀ ਮੈਨੂੰ ਲੋੜ ਵੀ ਨਹੀਂ ਹੈਗੀ, ਮੈਂ ਏਦਾਂ ਹੀ ਠੀਕ ਆ। ਨਾ ਤੁਸੀਂ ਵੀ ਬੜੇ ਭੁਲੱਕੜ ਹੋ ਗਏ ਆ, ਚੱਜ ਦੀਆਂ ਚੀਜ਼ਾਂ ਤੁਹਾਨੂੰ ਵੀ ਯਾਦ ਨਹੀਂ ਰਹਿੰਦੀਆਂ। ਆ ਲੋਕੀ ਕੀ ਕਹਿੰਦੇ ਨੇ, ਘਰ ਦੇ ਕੀ ਕਹਿੰਦੇ ਨੇ, ਇਹ ਤੁਹਾਨੂੰ ਸਾਰਾ ਕੁਝ ਯਾਦ ਰਹਿੰਦਾ। ਜਿਹੜਾ ਕੁਝ ਮੈਂ ਕਰਦੀ ਆ, ਉਹਨੂੰ ਭੁੱਲਣ ਲੱਗੇ ਤੁਸੀਂ ਮਿੰਟ ਲਾਉਂਦੇ ਆ। ਇਹ ਨਹੀਂ ਹਾਲੀ ਤਾਂ ਲੱਗਦਾ ਨਾ ਬਦਾਮ ਭਿਉਂ ਕੇ, ਕੁੰਡੀ ਸੋਟੇ ਰਗੜ ਕੇ ਫਿਰ ਤੁਹਾਨੂੰ ਖਵਾਉਣੇ ਪੈਣੇ ਆ, ਫਿਰ ਭਾਵੇਂ ਤੁਹਾਡਾ ਦਿਮਾਗ ਕੰਮ ਕਰ ਜਵੇ ਤੇ ਕੁਛ ਚੇਤੇ ਆ ਜਵੇ ਤੁਹਾਨੂੰ।
ਆ ਦੇਖੋ, ਵਾਲੀਆਂ ਸੋਹਣੀਆਂ ਨੇ।
ਬਈ ਹੈ ਤਾਂ ਬਹੁਤ ਸੋਹਣੀਆਂ ਨੇ। ਆਹ ਤੇਰੇ ਕੋਲੇ ਕਿੱਥੋਂ ਆ ਗਈਆਂ? ਲੱਗਦਾ ਜਦੋਂ ਹੁਣ ਤੂੰ ਮੰਮੀ ਕੋਲੇ ਗਈ ਸੀ, ਉਹਨੇ ਦਿੱਤੀਆਂ ਹੋਣੀਆਂ ਤੈਨੂੰ ਇਹ।
ਉਹ ਨਾ ਨਾ, ਮੰਮੀ ਨੇ ਨਹੀਂ ਦਿੱਤੀਆਂ, ਸਗੋਂ ਇਹ ਤਾਂ ਮੈਂ ਮੰਮੀ ਵਾਸਤੇ ਲਈਆਂ ਨੇ।
ਅੱਛਾ, ਕੀ ਗੱਲ, ਤੇਰੀ ਮੰਮੀ ਦਾ ਜਨਮ ਦਿਨ ਹੈ ਜਾਂ ਕੋਈ ਮੈਰਿਜ ਐਨਵਰਸਰੀ ਹੈ ਉਹਨਾਂ ਦੀ?
ਮੇਰੀ ਮੰਮੀ ਦਾ ਨਾ ਜਨਮ ਦਿਨ ਆ ਤੇ ਨਾ ਮੈਰਿਜ ਐਨਵਰਸਰੀ ਆ, ਕਿਉਂਕਿ ਇਹ ਮੈਂ ਆਪਦੀ ਮੰਮੀ ਨੂੰ ਨਹੀਂ ਦੇਣੀ ਆ, ਇਹ ਮੈਂ ਉਸ ਮੰਮੀ ਨੂੰ ਦੇਣੀ ਆ ਜਿਹੜੀ ਮੇਰੀ ਅਸਲੀ ਮੰਮੀ ਆ, ਮੇਰੀ ਸੱਸ ਨੂੰ।
ਤੂੰ ਦੁਨੀਆ ਨਾਲੋਂ ਅਨੋਖੀ ਨੂੰਹ ਹੈ। ਉਹ ਭਲਾ ਨੂੰਹਾਂ ਵੀ ਕਦੇ ਸੱਸਾਂ ਨੂੰ ਕੁਛ ਦਿੰਦੀਆਂ ਨੇ? ਉਹ ਤੂੰ ਛੱਡ ਖਹਿੜਾ, ਚੁੱਪ ਕਰਕੇ ਰੱਖ ਇੱਕ ਪਾਸੇ ਇਹਨੂੰ।
ਐਵੇਂ ਨਾ ਨੰਨਾ ਜਿਹਾ ਪਾਓ, ਮੈਂ ਤਾਂ ਇਹ ਬੜੇ ਚਾਵਾਂ ਨਾਲ ਲਈਆਂ ਨੇ। ਆਪਾਂ ਆਪਦੇ ਤਾਂ ਜਨਮ ਦਿਨ ਮਨਾ ਲੈਂਦੇ ਆ, ਪਰ ਬਜ਼ੁਰਗਾਂ ਦੇ ਭੁੱਲ ਜਾਂਦੇ ਆ। ਇਸ ਵਾਰੀ ਤਾਂ ਤੁਸੀਂ ਜਿਹੜੇ ਮੈਨੂੰ ਪਾਕਟ ਮਨੀ ਦਿੰਦੇ ਸੀ ਜਾਂ ਮੇਰੀ ਮੰਮੀ ਹੁਣੀ ਕੋਈ ਸ਼ਗਨ ਵਗੈਰਾ ਦਿੰਦੇ ਹੁੰਦੇ ਸੀ ਨਾ, ਮੈਂ ਉਹ ਪਾਈ ਪਾਈ ਜੋੜ ਕੇ ਇਹ ਵਾਲੀਆਂ ਬਣਵਾਈਆਂ ਨੇ। ਮੈਂ ਤਾਂ ਮੰਮੀ ਨੂੰ ਦੇਣੀਆਂ ਨੇ। ਨਾਲੇ ਇਹ ਕਿੱਥੇ ਲਿਖਿਆ ਵੀ ਨੂੰਹ ਆਪਦੀ ਸੱਸ ਨੂੰ ਗਿਫਟ ਨਹੀਂ ਦੇ ਸਕਦੀ? ਜਦੋਂ ਆ ਵਾਲੀਆਂ ਮੈਂ ਮੰਮੀ ਨੂੰ ਦੇਣੀਆਂ ਨੇ ਨਾ, ਮੈਨੂੰ ਕਿੰਨੀ ਖੁਸ਼ੀ ਹੋਣੀ ਆ, ਇਸ ਚੀਜ਼ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤੇ ਰਹੀ ਗੱਲ ਮੰਮੀ ਦੀ, ਤੁਸੀਂ ਆਪ ਸੋਚੋ, ਜਦੋਂ ਮੰਮੀ ਨੇ ਦੇਖਣਾ ਵੀ ਮੇਰੀ ਨੂੰਹ ਨੇ ਮੈਨੂੰ ਵਾਲੀਆਂ ਦਿੱਤੀਆਂ ਨੇ, ਤੇ ਮੰਮੀ ਦਾ ਦੇਖਿਓ ਤੁਸੀਂ ਚਿਹਰਾ ਕਿਵੇਂ ਖਿੜ ਜਾਣਾ।
ਬਈ ਧੰਨ ਹੈ ਤੂੰ ਤੇ ਧੰਨ ਨੇ ਤੇਰੇ ਚਾਅ। ਜੇ ਸਾਰੀਆਂ ਨੂੰਹਾਂ ਆਪਦੀ ਸੱਸ ਬਾਰੇ ਇਦਾਂ ਹੀ ਸੋਚਣ ਲੱਗ ਜਾਣ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਘਰ ਦੇ ਵਿੱਚ ਨੂੰਹ ਸੱਸ ਦੀ ਕਦੇ ਲੜਾਈ ਵੀ ਹੋਊਗੀ। ਵੀ ਵਾਹ, ਚਾਵਾਂ ਨਾਲ ਚੀਜ਼ਾਂ ਖਰੀਦੀਆਂ ਦਾ ਨਾ ਨਸ਼ਾ ਹੀ ਕੁਛ ਹੋਰ ਹੁੰਦਾ। ਇਹ ਵਾਲੀਆਂ ਤਾਂ ਹੈ ਹੀ ਬੜੀਆਂ ਕਮਾਲ ਦੀਆਂ ਨੇ।
ਲੱਗਦਾ ਟਾਈਮ ਨਾਲ ਹੀ ਚੇਤੇ ਆ ਗਿਆ ਸਾਰਾ ਕੁਝ। ਮੈਂ ਕਿੰਨੇ ਚਾਵਾਂ ਨਾਲ ਬਾਲੀਆਂ ਲੈ ਕੇ ਆਈ ਸੀ, ਤੁਹਾਨੂੰ ਤਾਂ ਪਤਾ ਨਾ, ਮੇਰਾ ਤਾਂ ਚਾਅ ਸਾਂਭਿਆ ਨਹੀਂ ਸੀ ਜਾਂਦਾ। ਤੇ ਮੇਰੇ ਉਸ ਚਾਅ ਦਾ ਕੀ ਮੁੱਲ ਪਿਆ? ਮੰਮੀ ਨੇ ਕਿੰਨੀਆਂ ਕੁ ਸੰਭਾਲ ਕੇ ਰੱਖ ਲਈਆਂ। ਉਹ ਧੀ ਆਈ, ਝਪੱਟਾ ਮਾਰ ਕੇ ਬਾਲੀਆਂ ਲੈ ਗਈ। ਮੰਮੀ ਨੇ ਤਾਂ ਉਹਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੇਰੀ ਨੂੰਹ ਨੇ ਇਹ ਮੇਰੇ ਜਨਮ ਦਿਨ ਤੇ ਦਿੱਤੀਆਂ, ਇਹ ਨਹੀਂ ਮੈਂ ਦੇ ਸਕਦੀ। ਬਸ ਜੋ ਇਹ ਮੰਗਦੀ ਆ, ਚੱਕ ਕੇ ਸਾਰੀਆਂ ਚੀਜ਼ਾਂ ਇਹਨੂੰ ਫੜਾ ਦਿੰਦੇ ਨੇ। ਬੁੱਢੀ ਨੇ ਸਾਰੇ ਜਹਾਨ ਨੂੰ ਦੱਸਿਆ ਵੀ ਆਹ ਬਾਲੀਆਂ ਮੇਰੀ ਮਾਂ ਨੇ ਮੈਨੂੰ ਦਿੱਤੀਆਂ। ਤੂੰ ਕਿਸੇ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਵਾਲੀਆਂ ਬਾਲੀਆਂ ਮੇਰੀ ਭਾਬੀ ਨੇ ਮੇਰੀ ਮਾਂ ਨੂੰ ਦਿੱਤੀਆਂ ਤੇ ਮੇਰੀ ਮਾਂ ਨੇ ਅੱਗੋਂ ਮੈਨੂੰ ਦੇਤੀਆਂ?
ਆਂਟੀ, ਤੁਸੀਂ ਤਾਂ ਮੈਨੂੰ ਕਦੇ ਦੱਸਿਆ ਨਹੀਂ ਵੀ ਇਹਨਾਂ ਨੇ ਤੁਹਾਨੂੰ ਬਾਲੀਆਂ ਪਾਈਆਂ ਸੀ ਜਨਮ ਦਿਨ ਤੇ।
ਨਾ ਇਹ ਕਿਉਂ ਦੱਸਦੇ? ਇਹ ਤਾਂ ਬਾਲੀਆਂ ਇਹਨਾਂ ਦੀ ਨੂੰਹ ਨੇ ਦਿੱਤੀਆਂ ਸੀ ਨਾ। ਜੇ ਕਿਤੇ ਇਹੀ ਇਹਨਾਂ ਦੀ ਧੀ ਨੇ ਦਿੱਤੀਆਂ ਹੁੰਦੀਆਂ ਤਾਂ ਅਸਮਾਨ ਤੋਂ ਲੈ ਕੇ ਪਤਾਲ ਤੱਕ ਰੌਲਾ ਪਿਆ ਹੋਣਾ ਸੀ।
ਆ ਦੇਖ ਲੈ ਕਰਮਿਆ, ਇਹ ਤਾਂ ਇਹ ਚਾਹੁੰਦੀ ਆ ਬਈ ਇਹ ਆਪਦੀ ਧੀ ਨੂੰ ਕੁਛ ਦੇਵੇ ਨਾ।
ਮੈਂ ਇਹ ਨਹੀਂ ਚਾਹੁੰਦੀ ਵੀ ਤੁਸੀਂ ਆਪਦੀ ਧੀ ਨੂੰ ਕੁਛ ਨਾ ਦੇਵੋ, ਸਾਰੀਆਂ ਮਾਵਾਂ ਆਪਦੀਆਂ ਧੀਆਂ ਨੂੰ ਦਿੰਦੀਆਂ ਹੀ ਨੇ, ਪਰ ਜਿਹੜਾ ਗਿਫਟ ਕਿਸੇ ਨੇ ਤੁਹਾਡੇ ਲਈ ਇੰਨੇ ਪਿਆਰ ਨਾਲ ਲਿਆਂਦਾ, ਘੱਟੋ ਘੱਟ ਤੁਸੀਂ ਉਹਨੂੰ ਤਾਂ ਆਪਦੇ ਕੋਲ ਰੱਖੋ। ਮੰਨ ਲਓ ਤੁਸੀਂ ਆਪਦੇ ਕੋਲ ਨਹੀਂ ਰੱਖਿਆ, ਆਪਦਾ ਗਿਫਟ ਆਪਦੀ ਧੀ ਨੂੰ ਦੇਤਾ, ਪਰ ਤੁਸੀਂ ਆਹ ਝੂਠੇ ਇਲਜ਼ਾਮ ਲਾ ਲਾ ਕੇ ਆਪਦੀ ਨੂੰਹ ਨੂੰ ਵੀ ਭੰਡੋ ਤਾਂ ਨਾ।
ਵੀਰੇ, ਜੇ ਸੱਚ ਪੁੱਛੋ ਤਾਂ ਮੈਨੂੰ ਵੀ ਨਹੀਂ ਸੀ ਪਤਾ ਵੀ ਇਹ ਵਾਲੀਆਂ ਭਾਬੀ ਨੇ ਮੰਮੀ ਨੂੰ ਗਿਫਟ ਕਰੀਆਂ ਨੇ। ਜੇ ਕਿਤੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹ ਵਾਲੀਆਂ ਕਦੇ ਵੀ ਨਾ ਲੈਂਦੀ, ਕਿਉਂਕਿ ਮੈਨੂੰ ਵੀ ਦਿੱਤੇ ਹੋਏ ਗਿਫਟ ਦੀ ਕਦਰ ਦਾ ਅਹਿਸਾਸ ਆ।
ਬੇਬੇ, ਤੈਨੂੰ ਵੀ ਤਾਂ ਮਾੜਾ ਮੋਟਾ ਕੁਛ ਸੋਚਣਾ ਚਾਹੀਦਾ ਆ। ਨੂੰਹਾਂ ਨੂੰ ਭੰਡਣਾ ਇੰਨਾ ਸੌਖਾ ਕਿ ਸਮਝਦੇ ਆ ਤੁਸੀਂ? ਜੇ ਤੁਸੀਂ ਇਹਦੇ ਚਾਅ ਨਾਲ ਸਾਰਿਆਂ ਨੂੰ ਦੱਸਦੇ ਵੀ ਆਹ ਦੇਖ ਲੈ, ਆਹ ਬਾੜੀਆਂ ਮੇਰੀ ਨੂੰਹ ਨੇ ਮੈਨੂੰ ਪਾਈਆਂ, ਤਾਂ ਤੇਰਾ ਕੁਝ ਨਹੀਂ ਸੀ ਜਾਣਾ, ਉਹਦੇ ਦਿਲ 'ਚ ਹਜ਼ਾਰ ਗੁਣਾ ਮਾਣ ਵੱਧ ਜਾਣਾ ਸੀ ਤੇਰੇ ਲਈ, ਤੇ ਕੜੱਤਣ ਵੀ ਤਾਂ ਮੁੱਕਣੀ ਸੀ। ਆ ਜਿਹੜਾ ਸਾਰੀ ਦੁਨੀਆ ਕਹਿੰਦੀ ਆ ਨੂੰਹ ਸੱਸ ਦੀ ਕਦੇ ਬਣਦੀ ਨਹੀਂ, ਬਣਦੀ ਨਹੀਂ, ਉਹ ਇੰਨਾ ਗੱਲਾਂ ਕਰਕੇ ਨਹੀਂ ਬਣਦੀ। ਬਣੂਗੀ ਤਾਂ ਜਦੋਂ ਸੱਸ ਵੀ ਨੂੰਹ ਦੀ ਦਿੱਤੀ ਹੋਈ ਕਿਸੇ ਚੀਜ਼ ਦੀ ਕਦਰ ਕਰੂਗੀ। ਧੀਆਂ ਦਾ ਮਾਪਿਆਂ ਪੇਕਿਆਂ ਤੇ ਬੜਾ ਹੱਕ ਹੁੰਦਾ, ਉਹਨਾਂ ਨੂੰ ਦੇ ਦੇਣਾ ਚਾਹੀਦਾ ਕੋਈ ਨਾ ਕੋਈ ਚੀਜ਼ਾਂ, ਪਰ ਇਹਦੀ ਆੜ ਦੇ ਵਿੱਚ ਨੂੰਹ ਨੂੰ ਭੰਡਣਾ ਵੀ ਤਾਂ ਠੀਕ ਨਹੀਂ ਨਾ ਹੈ।